ਪੰਜਾਬ ਸਰਕਾਰ ਵੱਲੋਂ ਮਾੜੇ ਅਨਸਰਾਂ ਖਿਲਾਫ ਚਲਾਈ ਮੁਹਿੰਮ ਤੇ ਐਸਐਸਪੀ ਸਾਹਿਬ ਮੋਗਾ ਸ੍ਰੀ ਅਜੇ ਗਾਂਧੀ ਆਈਪੀਐਸ ਦੇ ਅੰਡਰ ਕੰਮ ਕਰਦਿਆਂ ਨਿਹਾਲ ਸਿੰਘ ਥਾਣਾ ਦੀ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿਸ ਦੇ ਵਿੱਚ ਆਪਣੇ ਤਿੰਨ ਮੈਂਬਰੀ ਗਰੋਹ ਟਰਾਂਸਫਾਰਮ ਚੋਰ ਤੇ ਮੋਟਰਾਂ ਦੇ ਕੇਬਲ ਚੋਰ ਕਾਬੂ ਕੀਤੇ ਨੇ, ਜਿਨ੍ਹਾਂ ਦਾ ਨਾਮ ਲਲਿਤ ਪੁੱਤਰ ਵਿਜੇ ਕੁਮਾਰ, ਵਾਸੀ ਬਾਘਾ ਪੁਰਾਣਾ, ਅਜੇ ਕੁਮਾਰ ਉਰਫ ਕਾਕਾ ਪੁੱਤਰ ਅਵਤਾਰ ਸਿੰਘ ਵਾਸੀਆਂ ਬਾਘਾ ਪੁਰਾਣਾ, ਨਿਰਮਲ ਸਿੰਘ ਉਰਫ ਨਿੰਮਾ ਪੁੱਤਰ ਪ੍ਰੀਤਮ ਸਿੰਘ ਵਾਸੀ ਫੂਲੇਵਾਲ ਥਾਣਾ ਬਾਘਾ ਪੁਰਾਣਾ। ਜਿਹੜੇ ਇਹ ਅਸੀਂ ਅਰੈਸਟ ਕੀਤੇ ਨੇ, ਇਹਨਾਂ ਪਾਸੋਂ ਜਿਹੜਾ ਅਸੀਂ 1 ਕੁਇੰਟਲ 70 ਕਿਲੋ ਤਾਂਬਾ ਬਰਾਮਦ ਕਰਾਇਆ ਤੇ ਇੱਕ ਮੋਟਰਸਾਈਕਲ ਬਰਾਮਦ ਕਰਾਇਆ। ਜਿਹੜਾ ਅਸੀਂ ਇਹਨਾਂ ਤੇ FIR number 157 ਮਿਤੀ 24/8/25 ਅੰਡਰ ਸੈਕਸ਼ਨ 303 BNS ਦੇ ਅਧੀਨ ਥਾਣਾ ਨਿਹਾਲ ਸਿੰਘ ਵਾਲਾ ਦਰਜ ਰਜਿਸਟਰ ਕੀਤਾ ਹੈ, ਜਿਹੜਾ ਅਸੀਂ ਅੱਜ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਲੈ ਕੇ ਤੇ ਹੋਰ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ।
ਤੇ ਸਰ, ਇਹਨਾਂ ਤੇ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਹਨ ਜੀ?
ਹਾਂਜੀ, ਪਹਿਲਾਂ ਵੀ ਇਹਨਾਂ ਤੇ ਜਿਹੜਾ ਲਲਿਤ ਕੁਮਾਰ ਕਬਾੜੀਆ ਹੈ, ਇਹਨਾਂ ਤੇ ਵੀ ਲੁੱਟਾਂ ਖੋਹਾਂ ਦਾ ਪਹਿਲਾਂ ਪਰਚਾ ਦਰਜ ਹੈ ਥਾਣਾ ਨਿਹਾਲ ਸਿੰਘ ਵਾਲਾ। ਤੇ ਦੂਸਰਾ ਜਿਹੜਾ ਅਜੇ ਕੁਮਾਰ ਹੈ ਉਰਫ ਕਾਕਾ, ਇਹਦੇ ਤੇ ਵੀ ਦੋ ਪਰਚੇ ਦਰਜ ਨੇ, ਇੱਕ ਤਾਂ ਐਕਸਾਈਜ਼ ਦਾ ਪਰਚਾ ਦਰਜ ਹੈ ਤੇ ਇੱਕ ਲੜਾਈ ਝਗੜੇ ਦਾ ਪਰਚਾ ਦਰਜ ਹੈ।